ਕੱਢੋ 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 ਕੱਢੋ। ਹਾਂਜੀ, ਤੁਲਸੀ ਦੇ ਵੀ ਮਿਲ ਗਏ। ਕਰਨੇ ਕੀ ਹੈ, ਮੈਂ ਪੁੱਛਿਆ ਨਹੀਂ ਉਹਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੋ ਤਿੰਨ ਕੰਮ ਕਰਨ ਵਾਲੇ ਨੇ। ਇੱਕ ਤਾਂ ਐਲ ਈ ਡੀ ਲਿਆਂਦੀ ਸੀ ਮੰਮੀ ਵਾਸਤੇ, ਉਹ ਅਸੀਂ ਇੰਸਟਾਲ ਕਰਨੀ ਹੈਗੀ, ਕਿਉਂਕਿ ਪਹਿਲਾਂ ਦੂਜਾ ਕੰਪਿਊਟਰ ਵਾਲਾ ਮੋਨੀਟਰ ਲਾਇਆ ਹੋਇਆ ਸੀਗਾ ਅਤੇ ਉਹ ਪਿੱਛੇ ਸਿਉਂਕ ਲੱਗ ਕੇ ਡਿੱਗ ਡੁੱਗ ਪਿਆ ਸੀਗਾ। ਹੁਣ ਉਹਨਾਂ ਵਾਸਤੇ ਬੱਤੀ ਇੰਚ ਐਲ ਈ ਡੀ ਲੈ ਕੇ ਆਏ ਸੀਗੇ, ਜਿਹੜੀ ਐਂਡਰੋਇਡ ਆ ਗਈ, ਅਤੇ ਉਹ ਅੱਜ ਲਾਵਾਂਗੇ। ਇੱਕ ਤਾਂ ਬਾਕੀ ਤੋਰੀਆਂ ਲੱਗੀਆਂ ਹੋਈਆਂ ਨੇ, ਪੱਕੀ ਜਾਂਦੇ ਨੇ, ਉਹ ਤੋੜ ਕੇ ਲਿਆਉਣੀਆਂ ਨੇ। ਮੰਮੀ ਬਾਹਰ ਬੈਠੇ ਨੇਗੇ, Baljinder ਕੇਸੀ ਨਹਾ ਕੇ ਹਟੀ ਹਾਲੇ। ਮੈਂ ਦੇਖਦਾ ਤੋਰੀਆਂ ਤੋੜਦਾ, ਹੱਥ ਪਤਾ ਨਹੀਂ ਕਿਵੇਂ ਪਹੁੰਚੂ ਉੱਥੇ। ਤੋਰੀਆਂ ਪੱਕੀਆਂ ਲੱਗਦੀਆਂ ਨੇ। ਆ ਲੈ ਆ ਲੈ, ਕਿਸੇ ਨੂੰ ਕੋਈ ਹੱਥ ਨਹੀਂ ਪੈਂਦਾ ਕਿਸੇ ਪਾਸਿਓਂ। ਉੱਤੋਂ ਲਿਆਉਣੀ ਔਖੀ ਆ। ਤੋਰੀਆਂ ਹੈਗੀਆਂ ਤਾਂ ਹੈਗੀਆਂ ਨੇ, ਪਰ ਉੱਤੇ ਨਹੀਂ ਪੂਰੀਆਂ ਜੀ, ਇਹ ਕਰਕੇ ਔਖਾ ਕੰਮ।
ਭੂੰਡ ਜੇ ਕਿੰਨੇ ਬੈਠੇ ਨੇ।
ਹੋਰ ਡਰੀ ਕਾਹਤੋਂ ਜਾਂਦਾ? ਆਹ ਚਾਰ ਪੰਜ ਹੋ ਗਈਆਂ, ਚੱਲ ਬਣ ਜਾਣੀ ਇੰਨੇ ਨਾਲ ਹੀ। ਹੋਰ ਵੀ ਹੋਊਗੀ ਤੋਰੀ ਤਾਂ ਕੋਈ, ਹੈ ਨਾ?
ਆਹ ਵਾਲੇ ਭੂੰਡ ਬੈਠੇ ਨੇ
ਵਧੀਆ ਨਹੀਂ ਹੈਗੀਆਂ ਗੱਲ ਕਰ,
ਜੀ।
ਉੱਪਰ ਹੋਣਗੀਆਂ, ਥੱਲੇ ਤਾਂ ਹੈ ਨਹੀਂ ਹੋਣੀਆਂ, ਉੱਤੇ ਲੱਗਦੀਆਂ ਮਾੜੀਆਂ ਮੋਟੀਆਂ। ਤਾਂ ਤੋੜ ਲੈਂਦੇ ਦੋ ਚਾਰ, ਉਹ ਵੀ ਲੱਗੇ ਹੋਏ ਆ। ਘਾਹ ਘੂਹ ਤਾਂ ਆਪੇ ਹੋ ਜਾਂਦਾ, ਵਧੀਆ ਲੱਗੇ ਹੋਏ ਆ।
ਬਸ ਦੋ ਹੀ ਆਏ ਆ, ਹੋਰ ਨਹੀਂ ਹੈਗੇ ਵਾਲੇ। ਆਹ ਪਤਾ ਨਹੀਂ ਕੀ ਬਿਮਾਰੀ ਆ ਇਹਨਾਂ ਨੂੰ ਪਈ ਹੋਈ, ਪੱਤੇ ਜਿਹੇ ਐ ਹੋਈ ਜਾਂਦੇ ਆ ਸਾਰੇ। ਹੂੰ
ਪਏ ਕੀ ਆ?
ਇਹ ਮੱਲਾਂ ਦਾ ਉਹ ਆ, ਇਹ ਬੱਗੂ ਗੋਸ਼ੇ ਦਾ ਸ਼ਾਇਦ, ਕਹਿ ਕੇ ਤਾਂ ਬੱਗੂ ਗੋਸ਼ੇ ਦਿੱਤਾ ਸੀ। ਬਾਕੀ ਦੇਖੋ ਕੀ ਲੱਗਦਾ ਇਹ ਤੇ ਲੱਗੇ ਤੇ ਪਤਾ ਲੱਗੂ। ਨਾਸ਼ਪਾਤੀ ਵਰਗੇ ਹੁੰਦੇ ਆ ਬੱਗੂ ਗੋਸ਼ੇ, ਬਾਕੀ ਲੱਗੇ ਤੇ ਪਤਾ ਲੱਗਣਾ। ਹਾਲੇ ਤਾਂ ਵਧ ਹੀ ਗਿਆ, ਪਹਿਲਾਂ ਤਾਂ ਪਿਛਲੇ ਸਾਲ ਤਾਂ ਇੱਕ ਹੀ ਚਾਰ ਪੰਜ ਟਾਹਣੀਆਂ ਹੀ ਕੱਢੀਆਂ ਨੇ। ਪੱਤੇ ਸੁੱਕਣ ਲੱਗ ਗਏ, ਇਹਨੂੰ ਵੀ ਬਿਮਾਰੀ ਪੈ ਗਈ ਲੱਗਦੀ ਆ ਕੋਈ। ਤੋਰੀ ਦੇਖ ਹੈਗੀ ਆ ਹੋਰ ਕੋਈ, ਮੁੜ ਕੇ ਤਾਂ ਪੱਕ ਹੀ ਜਾਂਦੀਆਂ ਨੇ। ਸਬਜ਼ੀ ਬਣ ਜਾਣੀ ਇੱਕ ਡੰਗ ਦੀ ਇਹਨਾਂ ਦੀ। ਹਾਂਜੀ, ਸਬਜ਼ੀ ਲੈਣ ਆਇਆ ਸੀਗਾ ਜੀ, ਥੋੜੀ ਜਿਹੀ ਲੈ ਆਇਆ ਸੀ ਬਾਹਰੋਂ ਮੈਂ। ਸਬਜ਼ੀ ਦਾ ਕੀ ਆ, ਖੀਰੇ, ਆਲੂ ਆ, ਟਮਾਟਰ ਆ ਤੇ ਸੁੱਕੀਆਂ ਮਿਰਚਾਂ ਮੰਗਾਈਆਂ ਸੀ ਬਲਜਿੰਦਰ ਨੇ, ਉਹ ਲੈ ਕੇ ਚੱਲੇ ਆ। ਇੱਕੋ ਨੇ ਤੁਲਸੀ ਦੇ ਬੀਜ ਮੰਗਵਾਏ ਸੀਗੇ, ਉਹ ਇਧਰੋਂ ਮਿਲਣੇ ਹੈ ਗੇਟ ਤੋਂ, ਉਧਰ ਟਰਾਈ ਕਰਦੇ ਜਾ ਕੇ ਜੇ ਮਿਲ ਗਏ ਤਾਂ। ਹਾਂਜੀ, ਤੁਲਸੀ ਦੇ ਵੀ ਮਿਲ ਗਏ। ਕਰਨੇ ਕੀ ਹੈ ਮੈਂ ਪੁੱਛਿਆ ਨਹੀਂ ਉਹਨੂੰ।
ਹਾਂਜੀ, ਜਿਹੜੇ ਟਮਾਟਰ ਹੁੰਦੇ ਨੇ ਆਹ ਵਾਲੇ, ਇਹਨਾਂ ਨੂੰ ਲੰਬੇ ਸਮੇਂ ਤੱਕ ਜਿਹੜੇ ਵੀ ਦੋ ਤਿੰਨ ਦਿਨਾਂ ਦੇ ਵਿੱਚ ਅੰਦਰ ਖਰਾਬ ਹੋ ਜਾਂਦੇ ਨੇ ਨਾ, ਮਤਲਬ ਕਿ ਇਹ ਜਿਵੇਂ ਲਿਆਂਦੇ ਆਈ ਰਹਿਣਗੇ। ਇਹਨਾਂ ਦੇ ਉੱਤੇ ਜਿਹੜੇ ਇੱਥੇ ਆਹ ਮੁੱਢ ਹੁੰਦਾ, ਇੱਥੇ ਆ ਇੱਥੇ ਉੱਤੇ ਟੇਪ ਲਾ ਦਿਓ। ਟੇਪ ਲਾ ਕੇ
ਜਿਹੜੀ ਤਾਂ ਟਾਹਣੀ ਰੋਟੀ ਹੁੰਦੀ ਆ, ਹਾਂ ਇਸੇ ਟਾਹਣੀ ਰੋਟੀ ਇੱਥੇ ਟੇਬਲ ਲਾ ਦੇਣੀ ਹੈ ਨਾ,
ਇੱਥੇ ਟੇਪ ਲਾ ਕੇ ਇਹਨੂੰ ਫਰਿੱਜ ਦੇ ਵਿੱਚ ਰੱਖ ਦਿਓ। ਜਿਵੇਂ ਰੱਖੋਗੇ ਜਿਵੇਂ ਰੱਖੋਗੇ ਉਵੇਂ ਨਿਕਲਣਗੇ।
ਤੇ ਛੇਤੀ ਖਰਾਬ ਨਹੀਂ ਹੁੰਦੇ ਹੋਣੇ ਹਨਾ।
ਚਾਰ ਪੰਜ ਪੰਜ ਦਿਨ ਐ ਆਰਾਮ ਨਾਲ ਨਿਕਲ ਜਾਂਦੇ, ਖਰਾਬ ਨਹੀਂ ਹੁੰਦੇ। ਨਹੀਂ ਤਾਂ ਫਰਿੱਜ 'ਚ ਰੱਖੇ ਹੋਏ ਬੇਹੇ ਜਿਹੇ ਹੋ ਜਾਂਦੇ ਆ ਇਹ ਟਮਾਟਰ।
ਹਾਂਜੀ, ਨਵਾਂ ਟੀਵੀ ਲੈ ਕੇ ਆਏ ਮੰਮੀ ਵਾਸਤੇ ਅਸੀਂ, ਕਿਉਂਕਿ ਸਾਡੇ ਉਧਰ ਬੈਡਰੂਮ ਦੇ ਵਿੱਚ ਟੀਵੀ ਹੈਗਾ, ਇੱਥੇ ਮੰਮੀ ਨੂੰ ਦੇਖਣ ਨੂੰ ਥੋੜਾ ਔਖਾ ਹੁੰਦਾ ਸੀਗਾ, ਤੇ ਉਹ ਖੋਲਣ ਲੱਗੇ ਨੇ ਹੁਣ, ਅਨਬਾਕਸਿੰਗ ਕਰਨ ਲੱਗੇ ਨੇ ਬੱਚੇ। ਹਾਂਜੀ, ਕਰੋ ਕਰਾਂ, ਕੱਟੋ ਕਰਾਂ, ਟੇਪ ਕੱਟੋ। ਅੱਛਾ ਵਾਸ਼, ਕੱਢੋ ਕਰਾਂ ਬਾਹਰ ਇਹਨੂੰ ਹੁਣ, ਕੱਢੋ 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 ਕੱਢੋ, ਦੋਨੇ ਹੱਥ ਪਾ ਕੇ,
ਦੇਖ ਲਓ।
ਧਿਆਨ ਨਾਲ ਧਿਆਨ ਨਾਲ ਧਿਆਨ ਨਾਲ। ਹਾਂ, ਕੀ ਕੁਝ ਆ ਹੋਰ ਇਹ ਚ? ਰੱਖ ਲਓ ਇੱਧਰ ਇਹਨੂੰ। ਅਸਮਾਨ ਤਾਂ ਵਿੱਚ ਡੇ ਪਿਆ, ਕੱਢੋ ਇਹਨੂੰ ਸਿੱਧਾ ਕਰਕੇ ਬਾਹਰੇ, ਬਾਕਸ ਸਾਈਡ ਤੇ ਰੱਖ ਦੋ। ਇਹਨੂੰ ਕੰਧ ਤੇ ਲਾਵਾਂਗੇ ਹਨਾ ਆਪਾਂ। ਹੂੰ ਕੀ ਕੁਝ ਨਿਕਲਿਆ ਹੋਰ ਇਹਦੇ ਵਿੱਚ?
ਹੂੰ, ਇੱਧਰ ਲਾ ਲਓ।
ਕੀ ਕੁਝ ਨਿਕਲਿਆ?
ਇੱਕ ਰਿਮੋਟ
ਰਿਮੋਟ ਆ ਇੱਕ ਤਾਂ, ਤੇ ਬਾਕੀ ਆ ਇਹਦੇ ਪੈਰ ਨੇਗੇ ਹਨਾ, ਤੇ ਆਹ ਕੰਧ ਤੇ ਟੰਗਣ ਵਾਸਤੇ ਆ ਹਨਾ,
ਜੀ।
ਹੂੰ।
ਕਿ ਨਹੀਂ?
ਪਰ ਚਲਾ ਕੇ ਦੇਖ ਲਓ, ਚੱਲਦਾ।
ਚਲੋ ਠੀਕ ਆ, ਇਹਨੂੰ ਕੰਧ ਤੇ ਲੱਗਾਂਗੇ। ਹਾਂ, ਪਹਿਲਾਂ ਹਾਂ ਚਲਾ ਕੇ ਦੇਖਦੇ ਹਾਂ ਕਰ ਕੰਧ, ਕਿਉਂਕਿ ਹੁਣ ਟਾਈਮ ਬਹੁਤ ਜ਼ਿਆਦਾ ਹੋ ਗਿਆ, ਸਾਢੇ ਨੌ ਹੋ ਗਏ, ਬੱਚੇ ਪੜ੍ਹ ਰਹੇ ਸੀਗੇ ਤੇ ਪੜ੍ਹਨਾ ਵੀ ਇੱਕ ਵਾਰ ਚਲਾ ਕੇ ਦੇਖ ਲੈਂਦੇ ਹਾਂ, ਫਿਰ ਕੱਲ੍ਹ ਨੂੰ ਇਹਨੂੰ ਟੰਗਾਂਗੇ ਕੰਧ ਤੇ। ਦੇਖਦੇ ਹਾਂ ਮੰਮੀ ਦੇ ਵਾਸਤੇ ਜਿੱਧਰ ਠੀਕ ਰਹੂ ਉੱਧਰ ਟੰਗ ਦਾਂਗੇ ਅਸੀਂ। ਤਾਂ ਕਰੋ ਇਹਨੂੰ ਇੱਧਰ ਲਾਓ ਕਰੋ। ਐਂਡਰੋਇਡ ਟੀ ਵੀ ਆ ਇਹ, ਐਮਾਜ਼ੋਨ ਤੋਂ ਲਿਆ ਸੀਗਾ, ਬੱਤੀ ਇੰਚ ਆ, ਕਿਉਂਕਿ ਫਿਰ ਰੂਮ ਜ਼ਿਆਦਾ ਵੱਡਾ ਇੰਨਾ ਹੈਗਾ, ਬਾਹਲਾ ਵੱਡਾ ਲੈ ਕੇ ਫਾਇਦਾ ਕੀ, ਉਧਰ ਤਰਤਾਲੀ ਇੰਚ ਹੈਗਾ ਸਾਡੇ ਕੋਲੇ ਤੇ ਉਹ ਵਧੀਆ ਚੱਲਦਾ। ਇਹਨੂੰ ਔਨ ਕਰ ਲਓ ਇੱਕ ਵਾਰੀ। ਬਸ ਬਸ ਤਾਰ ਨੂੰ ਕਹਿੰਦਾ ਹੀ ਲਾ ਦੇ। ਆ ਗਈ ਪਾਵਰ। ਇੱਥੋਂ ਦੇਖ ਰਿਮੋਟ, ਰਿਮੋਟ ਤਾਂ ਸੈੱਲ ਪਾਉਣੇ ਪੈਣਗੇ ਆਪਾਂ ਨੂੰ।
ਮੈਂ ਪਾਉਣਾ ਦੂਜੇ ਦੂਜੇ ਵਾਲੇ ਦੇ ਪਾਉਣਾ ਮੈਂ।
ਸੈੱਲ ਹੈ ਨਹੀਂ ਗੇ ਜਾਂ ਲੈ ਸੈੱਲ ਲਿਆ? ਹਾਂ, ਦੂਜੇ ਵਾਲੇ ਦੇ ਕੱਢ ਲੈ ਇੰਨੇ ਜਾ ਕੇ, ਸਹੀ ਗੱਲ ਆ। ਅੱਜ ਫਿਰ ਇੱਧਰ ਸਾਡੇ ਕੋਲ ਟੀ ਵੀ ਹੈਗਾ ਲੱਗਿਆ ਹੋਇਆ ਵੱਡਾ ਤਰਤਾਲੀ ਇੰਚ, ਤੇ ਉਧਰ ਹੁਣ ਮੰਮੀ ਨੂੰ ਵਧੀਆ ਕੰਮ ਆ ਜਾਊਗਾ ਇਹ। ਵੀ ਕਰ ਔਨ, ਔਨ ਕਰ। ਚੱਲ ਪਿਆ ਵੀ ਟੀ ਵੀ ਹੈ।
ਕਿੰਨੀ ਜਲਦੀ ਚੱਲ ਪਿਆ।
ਹੁਣ ਜੇ ਨੈੱਟ ਨਾਲ ਕਨੈਕਟ ਕਰਾਂਗੇ ਤਾਂ ਉਹ ਤਾਂ ਪਹਿਲਾਂ ਔਨ ਹੋਊਗਾ, ਤਾਂ ਕਰਕੇ ਹੋਊਗਾ ਇਹ।
ਨੈਟ ਨਾ।
ਨੈੱਟ ਨਾਲ ਕਨੈਕਟ ਕਰਨਾ ਪੈਣਾ ਪਹਿਲਾਂ, ਹਨਾ, ਫਿਰ ਇਹ ਤੇ ਚੱਲੂਗਾ ਸਾਰਾ ਕੁਛ। ਹਾਂਜੀ, ਵਲੌਗ ਲਾਇਆ ਸਾਡੇ ਵਾਲੇ। ਇਹਨੂੰ ਬੈਕ ਕਰੋ ਬੇਟਾ, ਆਪਣੇ ਨਾਲ ਵਲੌਗ ਲਾਓ। ਹਾਂ, ਇਹਨੂੰ ਚਲਾਓ।
ਓਏ ਓਏ, ਇਧਰ ਨੂੰ।
ਮਾਊਸ ਦੇ ਪੰਗੇ ਕਿਉਂ ਲਈ ਜਾਂਦੇ ਹੋਗੇ? ਆਹ ਦੇਖੋ ਸਾਡੀ ਵੀਡੀਓ ਆ ਗਈ, ਚੱਲ ਪਿਆ। ਕਲੀਅਰ ਤਾਂ ਬਹੁਤ ਆ ਹਨਾ, ਕਲੈਰਿਟੀ ਵਧੀਆ।
ਇਹ ਦੇਖੀ। ਓਕੇ ਕਰ ਪਹਿਲਾਂ।
ਫੇਰ ਬੱਸ ਦੇ ਉੱਤੇ।
ਅੱਜ ਟੀਵੀ ਖੋਲ੍ਹ ਲਿਆ, ਚੱਲ ਪਿਆ, ਵਧੀਆ ਚੱਲ ਰਿਹਾ, ਕਲੈਰਿਟੀ ਪੂਰੀ ਹੈਗੀ ਟੀਵੀ ਦੀ। ਤੇ ਕੱਲ੍ਹ ਨੂੰ ਇਹਨੂੰ ਦੇਖਾਂਗੇ, ਟੰਗਾਂਗੇ, ਦੇਖਦੇ ਹਾਂ ਕਿਹੜੀ ਕੰਧ ਤੇ ਟੰਗੀਏ, ਇਹ ਤੇ ਕੰਧ ਤੇ ਟੰਗੀਏ ਜਾਂ ਮੈਂ ਕਹਿੰਦਾ ਇੱਧਰ ਟੰਗ ਦਿੰਦੇ ਹਾਂ, ਕਿਉਂਕਿ ਮੰਮੀ ਇੱਥੇ ਬੈਠੇ ਹੁੰਦੇ ਸਾਹਮਣੇ ਹੀ, ਉਹਨਾਂ ਨੂੰ ਸਾਹਮਣੇ ਲੱਗ ਜੂਗਾ ਟੀਵੀ ਤੇ।
ਦਲਜੀਤ।
ਇੱਧਰੋਂ ਆਉਂਦੇ ਜਾਂਦੇ ਵੀ ਜੇ ਕੰਮ ਕਰੂਗੀ, ਜਿਵੇਂ ਬਲਜਿੰਦਰ ਕਿਚਨ ਚੋਂ, ਜਿਵੇਂ ਸਵੇਰੇ ਸ਼ਬਦ ਕੀਰਤਨ ਚੱਲਦਾ ਸਵੇਰੇ ਸ਼ਾਮ, ਤਾਂ ਦੇਖਿਆ ਜਾ ਕਰੂ ਸਾਹਮਣੇ। ਕਿਉਂਕਿ ਜੇ ਇਹ ਕੰਧ ਤੇ ਲਾਤਾ ਤਾਂ ਦਿਖਿਆ ਨਹੀਂ ਕਰਨਾ ਹੈਗਾ। ਇੱਥੇ ਲਾ ਦਾਂਗੇ ਸਾਹਮਣੇ ਵਾਲੀ ਕੰਧ ਤੇ, ਹਾਂ ਆ ਵੀ ਜਾਊ ਵਧੀਆ ਮੇਜ਼ ਇਹ। ਚਲੋ ਠੀਕ ਆ ਜੀ, ਵੀਡੀਓ ਅੱਜ ਦੀ ਇੱਥੇ ਖਤਮ ਕਰਦੇ ਹਾਂ, ਫਿਰ ਕੱਲ੍ਹ ਮਿਲਦੇ ਹਾਂ ਨਵੀਂ ਵੀਡੀਓ ਨਾਲ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਕੀਤਾ।